ਬਹੁਤ ਖੁਸ਼ੀ ਤੋਂ ਮੌੜਿਆ ਜੀ ਬਹੁਤ ਖੁਸ਼ੀ ਆ ਅਸੀਂ ਮੈਡਲ ਲੈ ਕੇ ਆਏ ਆ ਇਹ ਸਰਦਾਰ ਸ਼ਾਮ ਸਿੰਘ ਦੀ ਟਾਰੀ ਆ ਜੀ ਤੇ ਬਹੁਤ ਮਾਣ ਵਾਲੀ ਗੱਲ ਹੈ ਅਸੀਂ ਇਸ ਪਿੰਡ ਤੋਂ ਉੱਠ ਕੇ ਅਸੀਂ ਇਸ ਮਕਾਮ ਤੇ ਪਹੁੰਚੇ ਆ ਅੱਜ ਅਹੀਂ ਵੇਸ਼ਲੀ ਮੈਡਲ ਲੈ ਕੇ ਆਏ ਆ ਤੇ ਇਦਾਂ ਹੀ ਗਾਂ ਅਸੀਂ ਮੈਡਲ ਲੈ ਕੇ ਆਵਾਂਗੇ ਤੇ ਟਾਰੀ ਗਰਾਉਂ ਚ ਅਹੀਂ ਇਦਾਂ ਹੀ ਸਾਡਾ ਸਮਰਥਨ ਦਰਉਗੇ ਅੱਜ ਪਿੰਡ ਵਾਲਿਆਂ ਨੂੰ ਤੁਹਾਡਾ ਸਵਾਗਤ ਕੀਤਾ ਗਿਆ ਕਿੰਨਾ ਖੁਸ਼ੀ ਹੋ ਰਹੀ ਹੈ ਬਹੁਤ ਜ਼ਿਆਦੀ ਖੁਸ਼ੀ ਹੋ ਰਹੀ ਹੈ ਜੀ ਬਹੁਤ ਜ਼ਿਆਦੀ ਖੁਸ਼ੀ ਹੈ ਜੀ ਇਹ ਖੁਸ਼ੀ ਹਰ ਵਾਰੀ ਮਿਲਦੀ ਹੈ ਜੀ ਪਿਛਲੇ ਅਸੀਂ ਕੌਨਵੈਲਥ ਗੇਮਾਂ ਜੋ ਮੈਡਲ ਲੈ ਕੇ ਆਏ ਸੀ 올림픽 ਚ ਮੈਡਲ ਲੈ ਕੇ ਆਏ ਸੀ ਅੱਜ ਅਸੀਂ ਸੀਨੀਅਰ ਚੈਂਪੀਅਨ ਟਰਾਫੀ ਚ ਮੈਡਲ ਲੈ ਕੇ ਆਏ ਆ ਤੇ ਸਾਨੂੰ ਹਰ ਸਮਾਂ ਇਦਾਂ ਹੀ ਸਾਨੂੰ ਸਨਮਾਨਤ ਮਿਲਦਾ ਵਾ ਸਾਨੂੰ ਬਹੁਤ ਖੁਸ਼ੀ ਆ ਜੀ ਇਹ ਚੀਜ਼ ਉਹਨਾਂ ਨੇ ਤੇ ਮੇਰੇ ਵਿੱਚ ਗਰਾਊਂਡ ਵਾਸਤੇ ਕੀ ਤੁਹਾਡਾ ਤੁਹਾਡਾ ਲਿਖ ਪਿਆ ਜਾਏਗਾ ਗਰਾਊਂਡ ਦਾ ਬਰਾਲਾ ਮੈਂ ਪਹਿਲਾਂ ਵੀ ਇਹ ਗੱਲ ਕੀਤੀ ਸੀ ਕਿ ਅਸੀਂ ਜਿਹੜੇ ਆਪਣੇ ਸਪੋਰਟ ਮੰਤਰੀ ਆ ਮੀਟੇਰ ਉਹਨਾਂ ਨਾਲ ਵੀ ਅਸੀਂ ਗੱਲਬਾਤ ਕੀਤੀ ਸੀ ਕਿ ਸਾਡੀ ਜਿਹੜੀ ਗਰਾਊਂਡ ਆ ਉਹ ਗਰਾਸ ਦੀ ਗਰਾਊਂਡ ਆ ਤੇ ਸਾਨੂੰ ਐਕਸ ਟ੍ਰਾਫ ਦਿੱਤੀ ਜਾਵੇ ਜੇਰੇ ਸਾਡੇ ਪਲੇਅਰ ਆ ਉਹਨਾਂ ਜਿਹੜਾ ਬੇਸਿਕ ਆ ਉਹ ਥੋੜਾ ਸਟਰੋਂਗ ਹੋਵੇ ਤੇ ਸਾਡੇ ਪਿੰਡ ਦੇ ਵਿੱਚੋਂ ਕਾਫੀ ਬੱਚੇ ਨੇ ਜਿਹੜੇ ਆ ਇਸ ਟਾਈਮ ਅਕੈਡਮੀਆਂ ਦੇ ਵਿੱਚ ਖੇਡ ਰਹੇ ਨੇ ਤੇ ਉਹ ਇਸ ਟਾਈਮ ਨੂੰ ਲੱਗਦਾ ਕਿ ਨੈਕਸਟ ਉਹ ਇਨ੍ਹਾਂ ਟੀਮ ਦੇ ਵਿੱਚ ਦੂਰ ਜਾਣਗੇ ਤੇ ਮੈਡਲ ਲੈ ਕੇ ਆਉਣਗੇ ਨੌਜਵਾਨਾਂ ਨੂੰ ਕੀ ਉਪੀਲ ਨੌਜਵਾਨਾਂ ਨੂੰ ਇਹੋ ਪਿਛਲੇ ਆਜੀ ਨਸ਼ਿਆਂ ਤੋਂ ਦੂਰ ਰਹਿਣਾ ਬਹੁਤ ਤੋਂ ਬਾਅਦ ਗਰਾਊਂਡ 'ਚ ਆਉਣ ਤੇ ਆਪਣੀ ਮਿਹਨਤ ਕਰਨ ਅੱਗੇ ਵਧਣਾ ਮੈਂ ਇਹੋ ਕਹਿਣਾ ਚਾਹੁੰਦਾ ਸਾਡੇ ਪਿੰਡ ਦੇ ਪਰਚੰਦ ਸਿੰਘ ਆ ਗੁਰਪ੍ਰੀਤ ਸਿੰਘ ਇਹ ਨਵੇਂ ਕੋਚ ਨੇ ਇਥੇ ਟੈਰੀ ਦੇ ਵਿੱਚ ਇਹ ਬੱਚਾ ਨੂੰ ਪ੍ਰੈਕਟਿਸ ਕਰਵਾ ਰਹੇ ਆ ਬਹੁਤ ਜ਼ਿਆਦਾ ਇਹਨਾਂ ਨੂੰ ਇਹਨਾਂ ਨੇ ਮਿਹਨਤ ਕਰਾਈ ਬੱਚਾ ਨੂੰ ਇਸ ਟਾਈਮ ਇਹਨਾਂ ਦੇ ਖਲਾਅ ਜਿਹੇ ਬੱਚੇ ਨੇ ਅਕੈਡਮੀ ਦੇ ਵਿੱਚ ਗਏ ਆ ਤੇ ਉਹ ਹਰ ਸਾਲ ਜਦੋਂ ਵੀ ਅਕੈਡਮੀ ਤੋਂ ਖੇਡ ਕੇ ਆਉਂਦੇ ਮੈਡਲ ਲੈ ਕੇ ਆਉਂਦੇ ਹੁਣ ਇਸ ਟਾਈਮ ਨੈਸ਼ਨਲ ਦੇ ਵਿੱਚ ਟੈਰੀ ਦੇ ਦੋ ਤਿੰਨ ਮੁੰਡੇ ਖੇਡਣ ਗਏ ਆ ਜੀ ਮੈਡਲ ਲੈ ਕੇ ਆਏ ਆ ਤੇ ਇਹਨਾਂ ਦੀ ਸਾਰੀ ਬਦੌਲਤ ਆ ਜਿਹੜੇ ਮਿਹਨਤ ਕਰਵਾ ਰਹੇ ਨੇ ਤੇ ਮੇਰੇ ਕੋ ਕਹਾਂ ਚਾਹੁੰਦਾ ਕਿ ਇਹ ਵੱਧ ਤੋਂ ਵੱਧ ਦੇ ਬੱਚਾ ਨੂੰ ਮਿਹਨਤ ਕਰਾਉਣ ਇਹ ਬੱਚੇ ਸਾਡੇ ਆ ਇੰਟਰਨੈਸ਼ਨਲ ਨੈਸ਼ਨਲ ਲੈਵਲ ਤੱਕ ਜਾਣ ਹੋਰਾਂ ਲਈ ਸਮੇਟ ਇੰਟਰਨੈਸ਼ਨਲ ਪਲੇਅਰ ਹੋਰ ਲੱਭਾਂਗੇ ਜੇ ਕਾਰਨ ਬੁੱਝਾ ਬਿਲਕੁਲ ਬਿਲਕੁਲ ਲੱਭਣਗੇ ਜੀ ਸਾਡੇ ਟਾਰੀ ਦੇ ਵਿੱਚ 100 ਪਲੱਸ ਬੱਚਾ ਆ ਰਿਹਾ ਹੈ ਕਿਹੜੇ ਦੇ ਵਿੱਚ ਤੇ ਕਾਫੀ ਹੌਨਰ ਬੱਚੇ ਨੇ ਟਾਰੀ ਦੇ ਤੇ ਸਾਨੂੰ ਹੋਰ ਦੋ-ਤਿੰਨ ਸਲਾਂ ਦੇ ਵਿੱਚ ਸਾਨੂੰ ਬੱਚੇ ਜ਼ਰੂਰ ਇੰਡੀਆ ਟੀਮ ਦੇ ਵਿੱਚ ਮਿਲਣਗੇ ਕਿ ਸਾਨੂੰ ਬਹੁਤ ਹੀ ਮਾਣ ਵਾਲੀ ਗੱਲ ਆ ਖੁਸ਼ੀ ਵਾਲੀ ਗੱਲ ਆ ਵੀ ਜਗਰਾਤ ਸਿੰਘ ਜੋ ਕਿ ਏਸ਼ੀਅਨ ਚੈਂਪੀਅਨ ਟਰੋਫੀ ਵਿੱਚ 골ਡ ਮੈਡਲ ਲੈ ਕੇ ਆਇਆ ਤੇ ਲਾਸਟ ਮਿੰਟਾਂ ਵਿੱਚ ਵੀ ਮੁਕਾਬਲਾ ਬਹੁਤ ਹੀ ਸਖਤ ਸੀ ਜੀ ਉਦੇ ਵਿੱਚ ਲਾਸਟ ਮਿੰਟਾਂ ਲਾਸਟ 7 ਮਿੰਟ ਰਹਿ ਗਏ ਜਿਹਦੇ ਵਿੱਚ ਜੁਗਰਾਤ ਸਿੰਘ ਨੇ ਗੋਲ ਕੀਤਾ ਜੀ ਇਹ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ ਜੀ ਕਿ ਲਾਸਟ ਗੋਲ ਵੀ ਜੁਗਰਾਤ ਸਿੰਘ ਦਾ ਆਇਆ ਚਲੋ ਟੀਮ ਸਾਰੀ ਦਾ ਜੋਰ ਲੱਗਾ ਚਲੋ ਲਾਸਟ ਗੋਲ ਇਹਦੇ ਹਿੱਸੇ ਆਇਆ ਜੀ ਤੇ ਬਹੁਤ ਹੀ ਜਿਆਦਾ ਮਾਣ ਵਾਲੀ ਗੱਲ ਹੈ ਜੀ ਸਾਡੇ ਜੋ ਅੱਜ ਜੁਗਰਾਤ ਸਿੰਘ ਇਥੇ 20 ਨੇ ਅਟਾਰੀ ਹਾਕੀ ਗਰਾਊਂਡ ਦੇ ਸਿੱਧਾ ਵੀ ਇਹਨਾਂ ਦਾ ਨਿਗਾ ਸਵਾਦ ਕੀਤਾ ਗਿਆ ਜੀ ਅੱਜ ਕਿੰਨਾ ਕੁ ਸਵਾਦ ਦੇ ਕਿੰਨੀ ਦੂਜੀ ਦੀ ਲੈਰ ਲੱਗਦੀ ਤੁਸੀਂ ਦੇਖਿਆ ਹੀ ਹੈ ਜੀ ਇਹ ਟੈਰੀ ਜਿਹੜਾ ਵਿਆਹ ਵਾਲਾ ਮਾਹੌਲ ਹੈ ਜੀ ਸਾਡੇ ਹਰ ਵਾਰ ਹੁੰਦਾ ਹੈ ਜੀ ਜਦੋਂ ਬਰਮਿੰਗਮ ਦੇ ਵਿੱਚ ਕਾਮਨਵੈਲਥ ਗੇਮਸ ਦੇ ਵਿੱਚ ব্রੌਂਜ਼ ਮੈਡਲ ਲੈ ਕੇ ਆਏ ਉਦੋਂ ਵੀ ਇਹੋ ਜੀ ਤੇ ਹੁਣ ਲਾਸਟ ਟਾਈਮ ਜਦੋਂ ਮੀਨਿੰਗ 올림픽 ਦੇ ਵਿੱਚ ব্রੌਂਜ਼ ਮੈਡਲ ਆਇਆ ਜੀ ਉਦੋਂ ਵੀ ਸਾਡੇ ਵਿਆਹ ਵਾਲਾ ਮਾਹੌਲ ਹੀ ਬਹੁਤ ਜ਼ਿਆਦਾ ਖੁਸ਼ੀ ਹੈ ਤੇ ਇਹਨਾਂ ਜਗਰਾ ਸਿੰਘ ਦੀ ਆਉਣ ਦੀ ਖੁਸ਼ੀ ਦੇ ਵਿੱਚ ਸਾਨੂੰ ਐਨ ਆਰ ਆਈ ਵੀਰਾਂ ਨੇ ਇਹਦੀ ਜਿੱਤਣ ਦੀ ਖੁਸ਼ੀ ਦੇ ਵਿੱਚ 골ਡ ਮੈਡਲ ਦੀ ਖੁਸ਼ੀ ਦੇ ਵਿੱਚ ਸਾਨੂੰ ਐਨ ਆਰ ਆਈ ਵੀਰ ਨੇ ਆ ਜੋ ਕਿ ਸਾਨੂੰ ਸਮਾਨ ਪ੍ਰੋਵਾਈਡ ਕੀਤਾ 골키ਪਰ ਦੀ ਜੇਟ ਹੈਗੀ ਹੈ ਇਹ 100 ਫੁੱਟ ਦਾ ਨੈਟਾ ਹੈ ਜੀ ਉਹਦੇ ਵਿੱਚ ਸਾਨੂੰ ਐਨ ਆਰ ਆਈ ਵੀਰ ਜਿਹੜੇ ਭੇਜਣ ਵਾਲੇ ਸਮਾਨ ਦੀ ਹਰ ਸਮੇਂ ਸਮੇਂ ਦੇ ਸਾਨੂੰ ਐਨ ਆਰ ਆਈ ਵੀਰ ਸਮਾਨ ਭੇਜਦੇ ਆ ਜੀ ਜਗਰਾਤ ਸਿੰਘ ਸੰਦੇਰ ਸਿੰਘ ਇਹਨਾਂ ਦੀ ਮਦਦ ਹੁੰਦੀ ਹੈ ਜੀ ਹੁਣ ਇਸ ਟਾਈਮ ਸਾਨੂੰ ਇਸ ਗੋਲ ਕੀਪਰ ਦੀ ਜਿਹੜੀ ਕਿਟ ਆ ਅਰਸ਼ਦੀਪ ਕੈਨੇਡਾ ਨੇਸਟਾ ਤੋਂ ਆਏਗੇ ਨੇ ਜੀ ਕਰਨ ਵੀਰ ਸਿੰਘ ਸੰਧੂ ਜੋ ਕਿ ਕੈਨੇਡਾ ਹੈਗਾ ਤੇ ਜਗਰੂਪ ਸਿੰਘ ਮਿੱਠੂ ਮੁੰਡਾ ਨਿਊਜ਼ੀਲੈਂਡ ਹੈਗਾ ਉਹਨਾਂ ਵੱਲੋਂ ਸਾਨੂੰ ਜਗਰਾਤ ਸਿੰਘ ਦੇ ਜਿੱਤਣ ਦੀ ਖੇਡ ਦੇ ਵਿੱਚ ਏਸ਼ੀਅਨ ਚੈਂਪੀਅਨ ਟਰਾਫੀ ਜਿੱਤਣ ਦੀ ਖੇਡ ਵਿੱਚ ਸਮਾਨ ਪ੍ਰੋਵਾਈਡ ਕੀਤਾ ਗਿਆ ਜੋ ਕਿ ਅੱਜ ਅਸੀਂ ਬੱਚਿਆਂ ਦੇ ਵਿੱਚ ਦਿੱਤਾ ਹੋਇਆ ਜਗਰਾਤ ਸਿੰਘ ਦੇ ਸ਼ੋਭਾਥਾਂ ਦੇ ਨਾਲ ਬੱਚਿਆਂ ਨੂੰ ਆਪਾਂ ਸੌਮ ਦਿੱਤਾ ਹੋਇਆ ਜੀ ਤੇ ਅਸੀਂ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਵੀਰਾਂ ਦਾ ਅੱਜ ਅਸੀਂ ਚੈਂਪੀਅਨ ਟਰੋਫੀ ਏਸ਼ੀਅਨ ਚੈਂਪੀਅਨ ਟਰੋਫੀ ਜੇਤਨ ਤੇ ਜੂਰਾ ਸਿੰਘ ਦਾ ਪਿੰਡ ਆਉਣ ਤੇ ਸਵਾਗਤ ਕਰਦੇ ਹਾਂ ਵਿਗਾ ਸਵਾਗਤ ਕਰਦੇ ਹਾਂ ਸਾਨੂੰ ਜਿੱਤ ਦੀ ਖੁਸ਼ੀ ਦੇ ਵਿੱਚ ਬਹੁਤ ਖੁਸ਼ੀ ਆ ਸਾਡੇ ਬੱਚੇ ਬਹੁਤ ਖੁਸ਼ ਨੇ ਅਸੀਂ ਇਹਨਾਂ ਦਾ ਪਿੰਡ ਪਹੁੰਚਦੇ ਨਿੱਘਾ ਸਵਾਗਤ ਕਰਦੇ ਹਾਂ ਸਾਨੂੰ ਬਹੁਤ ਖੁਸ਼ੀ ਆ ਇਸ ਟਾਈਮ ਸਾਡੇ ਕੋਲ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਬੱਚਾ ਸਾਡੇ ਕੋਲ ਇਨਾ ਗਰਾਉਂਡਾਂ ਦੇ ਵਿੱਚ ਆ ਔਰ ਮੇਰੇ 150 ਬੱਚਾ ਕਿਸੇ ਵੀ ਗਰਾਉਂਡ ਚ ਨਹੀਂ ਹੈਗਾ ਜਿਹੜਾ ਸਾਡੀ ਇੰਨਾ ਗਰਾਉਂਡਾਂ ਦੇ ਵਿੱਚ 150 ਬੱਚਾ ਖੇਡ ਰਹੇ ਹੋ ਉਹ ਇਹਨਾਂ ਸੀਨੀਅਰ ਜਿਹੜੇ ਜੋਗੇ ਹੋੜੀ ਨੇ ਜੋਰਾਜ ਆ ਸ਼ਮਸ਼ੀਰ ਆ ਇਹਨਾਂ ਦੀ ਉਦੌਲਤੀ ਆ ਤੇ ਸਮੇਂ-ਸਮੇਂ ਤੇ ਸਾਨੂੰ ਸਮਾਨ ਪ੍ਰੋਵਾਈਡ ਕਰਦੇ ਨੇ ਬੱਚਿਆਂ ਨੇ ਹੈਲਪ ਕਰਦੇ ਨੇ ਤੇ ਅਸੀਂ ਇਹਨਾਂ ਦਾ ਪਿੰਡ ਪਹੁੰਚਣ ਤੇ ਬਹੁਤ-ਬਹੁਤ ਸਵਾਗਤ ਕਰਦੇ ਹਾਂ ਪਿੰਡ ਦੇ ਵਿੱਚ ਕਿਸ ਤਰ੍ਹਾਂ ਦੀ ਖੁਸ਼ੀ ਜਨਾਈ ਜਾ ਰਹੀ ਪਿੰਡ ਵਿੱਚ ਬਹੁਤ ਖੁਸ਼ੀ ਹੈ ਜੀ ਪਿੰਡ ਦੇ ਨਾਲ ਸਾਰੇ ਪਤਵੰਤੇ ਸੱਜਣ ਆਏ ਨੇ ਪਿੰਡ ਦਾ ਇਹਨਾਂ ਦਾ ਜੋਰਾਜ ਦਾ ਸਵਾਗਤ ਕਰਨ ਵਾਸਤੇ ਅਹੀਂ ਨੰਦਾ ਪਿੰਡ ਤੋਂ ਤੁਹਾਨੂੰ ਸਵਾਗਤ ਕਰਦੇ ਆਂ। ਕੀ ਮੀਗਰਾ ਰੇਨਾ ਤੋਂ ਆਉਣ ਉਹ ਸਮਝੂਂ ਬਾਕੀ। ਇਹਨਾਂ ਤੋਂ ਉਮੀਦ ਤੇ ਬਹੁਤ ਹੈ ਜੀ ਸਾਨੂੰ। ਆਸਾਂ ਦੇ ਹੈਗੀਆਂ ਹੀ ਇਹਨਾਂ ਤੋਂ। ਇਹ ਜਿੰਨੇ ਦੋ ਨੇ ਦੋਵਾਂ 'ਚ ਸਾਨੂੰ ਬਾਈ ਮਿਲਣ। ਹਾਂਜੀ। ਵੀ ਇਹ ਸਾਰੇ ਨੈਸ਼ਨਲ ਨਿਕਲ ਪਲੇਅਰ ਇੱਕ ਅੱਗੇ ਇਹਨਾਂ ਨੂੰ ਸਮਝਾਉਣ ਖੜਾਉਣ ਇਹਨਾਂ ਨੂੰ। ਤੇ ਇਹਨਾਂ ਦੀ ਹੈਲਪ ਕਰਨ। ਅਸੀਂ ਵੀ ਜਿੱਦਾਂ ਸਾਡੇ ਸੀਨੀਅਰ ਸਾਡੀ ਹੈਲਪ ਕਰਦੇ ਰਹੇ ਅਸੀਂ ਬੱਚਿਆਂ ਦੀ ਹੈਲਪ ਕਰਨਦੇ ਆ। ਤੇ ਸਾਡੇ ਇੱਥੇ ਗਰਾਊਂਡ ਦੇ ਵਿੱਚ ਇਹੋ ਹੀ ਗਰਾਊਂਡ ਇਹ ਵੱਖਰੀ ਗਰਾਊਂਡ ਆ ਵੀ ਜਿਹਦੇ ਵਿੱਚ ਕਿਸੇ ਵੀ ਬੱਚੇ ਕੋ ਕੋਈ ਫੀਸ ਨਹੀਂ ਆ ਔਰ ਕੋਈ ਕਹੇ ਸਕੂਲ ਕੋ ਫੀਸ ਲਈ ਨਹੀਂ ਜਾਂਦੀ ਔਰ ਸਾਰਾ ਹੀ ਐਨ ਆਰ ਆਈ ਵੀਰ ਯਾਹੀ ਜਵਰਾਜ ਸ਼ਮਸ਼ੀਰ ਯਾਹੀ ਇਹ ਸਾਰੇ ਮਿਲ ਜੁਲ ਕੇ ਗਰਾਊਂਡ ਚਲਾਉਂਦੇ ਆ ਅਸੀਂ ਪੰਜਾਬ ਸਰਕਾਰ ਕੋ ਮੰਗ ਕਰਦੇ ਆ ਵੀ ਸਾਨੂੰ ਇਹ ਜਲਦੀ ਤੋਂ ਜਲਦੀ ਐਸਟੋਟਰਾਫ ਪੀਆ ਹੋਵੇ ਤਾਂ ਕਿ ਅਸੀਂ ਹੋਰ ਨੈਸ਼ਨਲ ਪਲੇਅਰ ਤਿਆਰ ਕਰ ਸਕੀਏ ਸਾਡੀ ਇਹ ਜਿਹੜੀ ਮੰਗ ਆ ਬਹੁਤ ਚਿਰ ਦੀ ਆ ਤੇ ਸਾਡੀ ਇਹ ਮੰਗ ਪ੍ਰਵਾਨ ਹੋ ਜੇ ਦੀ ਬਹੁਤ ਜਗ੍ਹਾ ਤੇ ਐਸਟੋਟਰਾਫ ਲੱਗ ਚੁੱਕੀ ਆ ਜਿੱਥੇ 30 ਦੀ 25-25 ਪਲੇਅਰ ਖੇਡਦੇ ਨੇ ਤੇ ਸਾਡੇ ਕੋਲ ਇੰਨੇ ਪਲੇਅਰ ਆ ਵੀ ਸਾਡੇ ਕੋਲ ਸਾਹਮਣੇ ਨਹੀਂ ਜਾਂਦੇ ਤੇ ਅਸੀਂ ਛੋਟੀ ਜੀ ਗਰਾਊਂਡ ਦੇ ਵਿੱਚ ਇੰਨੇ ਕਿੱਥੇ ਖੜਾ ਸੀ ਅਸੀਂ ਮੰਗ ਕਰਦੇ ਆ ਵੀ ਸਾਡੇ ਕੋਲ ਗਰਾਊਂਡ ਖੁੱਲੀ ਹੋਣੀ ਚਾਹੀਦੀ ਹੈ ਤੇ ਸਾਰੇ ਬੱਚਿਆਂ ਨੂੰ ਹਾਕੀ ਦੇ ਕੋਰਸ ਸਖਾਸ ਨੂੰ ਬਹੁਤ ਖੁਸ਼ੀ ਦੀ ਗੱਲ ਹੈ ਜੀ ਜੋਗਾ ਸਿੰਘ ਦੇ ਆਉਣ ਤੇ ਤੇ ਬਹੁਤ ਮਾਣ ਕਰਦੇ ਆ ਵੀ ਹੋਰ ਵੀ ਉੱਚੀਆਂ ਛਾਲਾ ਮਾਰਨ ਜੀ ਤੇ ਟਾਰੀ ਦੇ ਵਿੱਚ ਬਹੁਤ ਬੱਚੇ ਖੇਡਦੇ ਆ ਜੀ ਤੇ ਇੱਥੇ ਵੱਡੀ ਸਾਡੀ ਟਰਫ ਲਗਣੀ ਚਾਹੀਦੀ ਹੈ ਜੀ ਜਿੰਨਾ ਵੱਧ ਤੋਂ ਵੱਧ ਸਾਡਾ ਕਿੰਨਾ ਕਿੰਨਾ ਦਾ ਮਾਹੌਲ ਹੈ ਜੀ ਬਹੁਤ ਖੁਸ਼ੀ ਦਾ ਮਾਹੌਲ ਹੈ ਜੀ ਇੱਥੇ ਆਟਾਰੀ ਦੇ ਵਿੱਚ ਜੀ ਜਿੰਨਾ ਵੀ ਹੈਗਾ ਵੱਧ ਤੋਂ ਵੱਧ ਸਾਡੇ ਜਿੰਨੇ ਨੈਸ਼ਨਲ ਵੇਅਰ ਹੈ ਜੀ ਬਹੁਤ ਜਿਆਦਾ ਇਹਨਾਂ ਦਾ ਸਾਨੂੰ ਹਾਸਾ ਨੇ ਹੋਰ ਤਾਂ ਜੀ ਬਲੰਦੀਆਂ ਮਾਰਨ ਜੀ